ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜੱਗਾ, ਪਿੰਡ ਮਾਛੀ ਕੇ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
77194 56512 ਵੀਰੇ।
77194 56512।
56512।
ਪਹਿਲੇ ਨੰਬਰ ਜਿਹੜੀ ਬੈੜ ਆਪਾਂ ਦੇਖੀ ਨੇ, ਕਿਹੜਾ ਸੂਆ, ਕੀ ਗੱਲਬਾਤ ਹੈ ਜੀ?
ਇਹ ਵੀਰੇ ਪਹਿਲੇ ਸੂਏ ਸੂਈ ਵੀ ਹੈ, ਜਰਸੀ ਹੈ ਵੈੜ ਇਹ।
ਠੀਕ ਹੈ।
ਤੇ ਦੁੱਧ ਇਹਦੇ ਥੱਲੇ 12 ਕਿਲੋ, 2 ਤੋਂ 2.25 ਮਹੀਨਿਆਂ ਦੀ ਸੂਈ ਵੀ ਹੈ। ਆਹ ਵੱਛੀ ਹੈ ਇਹਦੇ ਮਗਰ, ਬਹੁਤ ਚੰਗੀ ਢਿੱਲੋਂ।
ਠੀਕ ਹੈ।
ਤੇ
ਸੋ ਜਿਵੇਂ ਕਹਿੰਦਾ ਦਾੜ੍ਹੀ ਨਾਲ ਮੁੱਛਾਂ ਵਧੀਆ, ਬੱਚਾ ਬੜਾ ਪਿਆਰਾ ਮਗਰ ਹਨਾ।
ਹਾਂ, ਬਾਹਲਾ ਚੰਗਾ ਬੱਚਾ ਯਾਰ। ਕੱਲੀ ਵੱਛੀ ਦਾ 10,000 ਰੁਪਇਆ ਦਿੰਦੇ ਸੀ ਬੰਦੇ, ਮੈਂ ਕਿਹਾ ਨਹੀਂ ਯਾਰ, ਨਾਲ ਦੇਣੀ ਆ ਆਪਾਂ।
ਠੀਕ ਹੈ, ਪਰੇ ਹਟੀ ਮਾੜਾ ਜਿਹਾ। ਸੋ ਮੂੰਹ ਮੱਥਾ ਦੇਖੋ, ਜਿਹੜੇ ਵੀ ਕਰਦੇ ਸੀ ਵੱਛੀ ਲੈਣੀ ਹੈ, ਇਹ ਜੀ ਵੱਛੀ ਕੱਲੀ ਦੇ ਵੀ 15-17 ਹਜ਼ਾਰ ਲਾਉਂਦੇ ਆ, ਪਰ ਬੈੜ ਦੇ ਨਾਲ ਕਿੰਨੇ ਦੀ ਦੇਵਾਂਗੇ?
ਬੈੜ ਦੇ ਨਾਲ ਹੀ ਦੇਵਾਂਗੇ ਢਿੱਲੋਂ ਆਪਾਂ, 60,000 ਰੁਪਏ ਦਾ ਜੋੜਾ ਦੇ ਦਾਂਗੇ। 12 ਤੋਂ 13 ਲੀਟਰ ਦੁੱਧ ਆਪਦਾ ਘਰੇ ਮਿਣ ਕੇ ਦੋ ਡੰਗ ਤਿੰਨ ਡੰਗ ਲੈ ਜਾਣ। ਟੀਕਾ ਭਰਾਇਆ ਵਾ, 16 ਦਿਨ ਹੋ ਗਿਆ ਅੱਜ ਟੀਕਾ ਭਰਾਏ ਨੂੰ।
ਠੀਕ ਹੈ, ਹਾਲੇ ਚੈੱਕ 'ਚ ਨਹੀਂ ਹੁੰਦੀ।
ਚੈੱਕ ਚ ਨਹੀਂ, ਮਾਲਕਾਂ ਨੇ ਯਾਰ 16 ਦਿਨਾਂ ਦੀ ਦੱਸੀ ਆ ਹਨਾ ਟੀਕੇ ਭਰਾਏ ਦੀ।
ਬਾਕੀ ਕਿਸਮਤ ਤੇ ਹੈਗਾ।
ਬਾਕੀ ਕਿਸਮਤ ਤੇ, ਬਾਕੀ ਵੱਛੀ ਯਾਰ ਐ ਨਹੀਂਗਾ ਵੀ ਫਰਾ ਗਈ, ਫਰਾ ਵਾਲਾ ਕੰਮ ਤਾਂ ਉਹ ਹੁੰਦਾ ਜਦੋਂ ਬੱਚਾ ਨਾ ਨਾਲ ਹੋਵੇ। ਬੱਚਾ ਨਾਲ ਆ ਬੈਠ ਦੇ।
ਬੱਚਾ ਚੜਦੀ ਇਸੇ ਦੇ ਵਿੱਚ ਆ ਜਾਵਾਂ ਹਨਾ।
ਹਾਂ, ਬੱਚਾ ਇਸੇ ਦਾ ਹੀ ਆ।
ਤੇ ਦੁੱਧ ਕਿੰਨਾ ਜਮਾ ਸਹੀ ਨਿਪੜੂ ਜਿਹੜਾ?
12 ਤੋਂ 13 ਲੀਟਰ ਢਿੱਲੋਂ ਗਾਰੰਟੀ ਨਾਲ ਆਪਾਂ ਗਾਂ ਭੇਜ ਵੀ ਸਕਦੇ।
ਚੋਣ ਚਵਾ ਦੀ ਇੱਕ ਨੰਬਰ ਆ।
ਹਾਂ ਹਾਂ,
ਧੋਰੀ ਵਾਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ ਰਾਜੀ ਸੰਮੀ ਪਲੀ ਵੀ, ਤੇ ਕੱਦ ਕਾਠ ਵਗੈਰਾ ਸ਼ਾਈਨਿੰਗ ਸੁਨਿੰਗ ਦੇਖੋ ਤੇ ਚਮਕ ਧਮਕ ਫੇਸ ਬਿਊਟੀ ਵਗੈਰਾ ਦੇਖੋ। ਗੇੜਾ ਵੀਰੇ ਇੱਕ ਹੋਰ ਖੜਾ ਦੀ ਇਹਦਾ। ਤੇ 12 ਤੋਂ 13 ਕਿਲੋ ਦੁੱਧ ਨੈਟ ਚੋਣ ਦਾ ਹਾਜ਼ਰ ਆ। ਸੋ ਥਣ ਦੇਖੋ ਸੋਹਣਾ ਮੁੱਠੀ ਵਾਲਾ। ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਆ। ਤੇ ਕੋਈ ਚਵਾਈ ਦੇ ਵਿੱਚ ਵੀਰੇ ਭੂਲ ਸਰਲਾ ਹੋਵੇ ਕੋਈ?
ਫੁੱਲ ਗਾਰੰਟੀ ਨਾਲ ਵੀਰੇ ਯਾਰ।
ਠੀਕ ਹੈ।
ਇਹੋ ਜਿਹੀ ਕੋਈ ਗੱਲਬਾਤ ਹੁੰਦੀ ਆਪਾਂ ਪਹਿਲਾਂ ਹੀ ਦੱਸ ਦਿੰਦੇ ਢਿੱਲੋਂ, ਇੰਨੀਆਂ ਵੀਡੀਓ ਤੇ ਆਪਾਂ ਵੇਚੀਆਂ ਤੇਰੇ ਲਾਂਭੇ ਵਾਲਾ ਕੰਮ ਹੀ ਨਹੀਂ ਆਪਣਾ।
ਠੀਕ ਹੈ। ਕਿੰਨੇ ਦੀ ਦੇਣੀਆਂ ਨੇ ਜਿਸ ਤਰ੍ਹਾਂ ਨੂੰ ਜੇ ਆਪਾਂ ਇਹ ਦੋਨੇ ਚੀਜ਼ਾਂ?
55,000 ਦੀ ਦੇ ਦਿਆਂਗੇ ਯਾਰ ਢਿੱਲੋਂ।
ਠੀਕ ਹੈ। ਸੋ ਵੀਰੋ 55,000 ਦੇ ਵਿੱਚ ਨਾਲ ਤੁਹਾਡੇ ਘਰੇ ਵੱਛੀ, ਜੇ ਨਾ ਜਾਂ ਵੇਚਣਾ ਹੋਵੇ 50 0 62 35 11 11 ਵਗੈਰਾ ਤੇ ਕੋਈ ਮਰਜ਼ੀ ਕਹੀ ਚੱਲ, ਪਰ ਕਹਿੰਦਾ ਆਪਾਂ ਵੱਛੀ ਚੰਗੀ ਆ ਹਨਾ।
ਹਾਂ, ਬਾਹਲੀ ਚੰਗੀ ਵੱਛੀ ਆ ਯਾਰ ਵੀਰੇ, ਸਾਡੇ ਪਿੰਡ ਦੇ ਬੰਦੇ ਹੀ ਦਿੰਦੇ ਸੀ ਪੈਸੇ ਇਕੱਲੀ ਦੇ ਤਾਂ।
ਠੀਕ ਆ, ਥਣ ਚਾਰ ਹੀ ਆ ਵੱਛੀ ਦੀ ਵੀ ਹਨਾ।
ਹਾਂ, ਥਣ ਉਹਦੇ ਵੀ ਚਾਰ ਹੀ ਆ। ਇਹ ਵੀ ਇੰਨੀ ਸੀਲ ਠੰਡੀ ਆ, ਜਿਵੇਂ ਕਹਿ ਦਿੰਦੇ ਆ ਵੀ ਕੋਈ ਲੱਤ ਨਾ ਮਾਰੇ, ਕੋਈ ਮਤਲਬ ਹੀ ਨਹੀਂ ਬੈਠ ਨੂੰ, ਇਹੋ ਜਿਹੀ ਤਾਂ ਗੱਲਬਾਤ।
ਠੀਕ ਹੈ। ਤਾਜ਼ੀ ਦਾ ਦੁੱਧ ਕਿੰਨਾ ਕੁ ਸੀਗਾ ਇਹਦਾ?
ਤਾਜੀ ਦਾ ਵੀਰੇ ਇਹਦਾ 17 18 ਕਿਲੋ ਚੋਇਆ, ਇੱਥੇ ਨਾ ਆਪਣੇ ਘਰੇ ਉਪਰਾ ਕਰ ਗਈ, ਆਪਾਂ 15 16 ਲੀਟਰ ਤੇ ਲਿਆਂਦੀ ਆ ਇਹ।
ਇੱਕ ਰੁੱਤ ਵਾਢੀ ਦੀ ਚੱਲਦੀ ਆ ਹੁਣ।
ਹਾਂ, ਇੱਕ ਬਾਡੀ ਦੀ ਰੁੱਤ ਚੱਲਦੀ ਆ, ਅਗਲੇ ਤੋਂ ਸਾਂਭੀ ਵੀ ਨਹੀਂ ਜਾਂਦੀ ਯਾਰ।
ਅੱਗੇ 2 ਨੰਬਰ ਜਿਹੜੀ ਦੇਖੀ ਜਾਂਦੇ ਆ,
ਇਹ ਵੀਰੇ ਗੈਰ ਨਸਲ ਦੀ ਕ੍ਰਾਸ ਆ ਗਾਂ।
ਕਹਿ ਦਿਨ ਲੈਂਦੀ ਆ?
ਇਹ ਲੈਂਦੀ ਆ ਹਜੇ 5-6 ਦਿਨ।
5-6 ਦਿਨ। ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਵੀਰੇ ਇਹਨੇ ਮਾਲਕਾਂ ਨੇ ਤਾਂ ਦੱਸਿਆ ਮੈਨੂੰ ਇਹਦਾ ਬਈ ਪਹਿਲੇ ਸੂਏ 20 ਕਿਲੋ, ਐਤਕੀਂ ਦੂਜਾ ਸੂਆ ਗਾ, 22 ਵੀ ਪਾ ਸਕਦੀ ਹੈ, 24 ਵੀ, ਕਿਉਂ ਰੁੱਤ ਇਹਨਾਂ ਦੀ ਵੀ ਆ ਹੁਣ।
ਕਹਿੰਦੇ ਆਉਣਾ ਟਾਈਮ ਤੇਰੇ ਬਾਈ ਦਾ, ਇਹਨਾਂ ਦਾ ਟਾਈਮ ਆਉਣਾ ਹਨਾ।
ਹਾਂ, ਇਹਨਾਂ ਦਾ ਟਾਈਮ ਆ ਹੁਣ।
ਸੋ ਵੀਰੋ ਕੱਦ ਕਾਠ ਤੇ ਸ਼ਾਈਨਿੰਗ ਸੁਣੀ ਦੇਖੋ ਬੈਠ ਦੇ ਉੱਪਰ ਯਾਰ। ਸੂਆ ਦੂਜਾ ਸੂੰਦੇ, ਪੈਸੇ ਕਿੰਨੇ ਕੁ ਨਾਲ ਸਾਰ ਲਾਂਗੇ?
ਯਾਰ 65,000 ਨਾਲ ਜੱਸ ਨੂੰ ਕਰ ਦਿਆਂਗੇ ਢਿੱਲੋਂ। ਕੋਈ 75 ਨਹੀਂ ਮੰਗਦੇ, ਕੋਈ 80 ਨਹੀਂ ਮੰਗਦੇ।
ਮਾਨਤਾਨ ਵੀ ਹੋ ਜੂ। ਇੱਕ ਗੇੜਾ ਹੋਰ, 65 ਚੋਂ ਮਾਨਤਾਨ ਤਾਂ ਕਰਾਂਗੇ।
1500 ਦਾ ਕਰ ਦਿਆਂਗੇ ਢਿੱਲੋਂ।
ਦੁੱਧ 20 ਕਿਲੋ ਦਿਓ ਫੈਟ ਵਾਲਾ।
ਦੋ ਫੈਟ ਵਾਲਾ, ਹਾਂ, 6 5 5 ਹੋ ਅਜੇ 6 ਅਜੇ ਫੈਟ ਇੰਨੀ ਆਊ।
ਜੈ ਤੇ ਮਾਨਤਾਨ ਦਾ ਵੀਰ ਮੇਰੇ 65 ਚੋਂ ਆਪਾਂ ਕਰ ਦਾਂਗੇ, ਹਨਾ?
ਆ ਦੇ। ਹਾਂ, ਠੰਡੀ ਸੀਲ ਬਹੁਤ ਆ ਢਿੱਲੋਂ, ਜਿੱਧਰ ਦੀ ਮਰਜ਼ੀ ਬੈਠੀ ਚੱਲਦਾ, ਕੋਈ ਮਤਲਬ ਹੀ ਨਹੀਂ ਬੈਠ ਨੂੰ ਯਾਰ।
ਠੀਕ ਹੈ। ਤੇ ਅੱਗੇ ਇੱਕ ਨਗੌਰੀ ਬੱਚਾ ਦੇਖੀ ਹੈ, ਨਹੀਂ ਤਾਂ ਯਾਰ 2-3 ਸਾਲ ਹੋ ਗਏ ਖਤਮ ਹੀ ਹੋ ਗਏ ਸੀ, ਤੂੰ ਕਿੱਥੋਂ ਲੱਭ ਲਿਆਂਦਾ ਇਹ?
ਇਹ ਯਾਰ ਮੁੰਡੇ ਦੇ ਘਰੇ ਨਾ ਨਗੌਰ ਵਾਲੀ ਗਾਂ ਪਾਲੀ ਵੀ ਆ, ਉਹਦਾ ਬੱਸਾ ਹੈਗਾ, ਉਹ ਤੋਂ ਯਾਰ ਬੇਲੀ ਤੋਂ ਲਿਆ ਗਾ ਆਪਾਂ।
ਠੀਕ ਹੈ। ਤੇ ਕਟਾਇਆ ਵਾ?
ਹਾਂ, ਕਟਾ ਨਹੀਂ, ਕਟਾਉਣ ਵਾਲਾ ਹੈਗਾ ਵੀਰੇ ਹਜੇ, ਉਹ ਸਿੰਘ ਦਿਖਾਤੇ ਆਪਾਂ।
ਅੱਛਾ ਅੱਛਾ, ਸਿੰਘ ਤੇ ਕਰਾਇਆ।
ਆਪਾਂ ਕੋਨਾ ਰੱਖਣਾ ਸੀਗਾ ਤੇ ਚੱਲ ਜੇ ਵਿੱਚ ਵੀਡੀਓ ਦੇ ਵਿਕ ਵੀ ਗਿਆ, ਵਿਕ ਵੀ ਗਿਆ, ਨਹੀਂ ਰੱਖਿਆ ਪਤਾ ਹੈਗਾ ਹੀ ਘਰੇ ਆਪਣਾ।
ਠੀਕ ਹੈ। ਤੋਰੀ ਮਾੜਾ ਜਿਹਾ ਬਾਹਰ ਇਹਨੂੰ। ਤੇ ਕਿੰਨੀ ਉਮਰ ਦਾ ਵੀਰੇ ਨੈਟ ਬੱਚਾ ਜਿਹਾ ਇਹ?
ਇਹ ਵੀਰੇ 7-8 ਮਹੀਨੇ ਦਾ ਬੱਸਾ, 9 ਮਹੀਨੇ ਦਾ ਲਾਵਾ।
ਅੱਛਾ, ਕਹਿੰਦਾ ਵਾ 2-3 ਮਹੀਨੇ ਸਾਂਭ ਕੇ ਜੇ ਖੇਤ ਬੈਠ ਕੇ ਬੁੜਕਾ ਜਾਂਦਾ ਨਾਲ ਰੇਹੜੀ ਜੋੜਨ ਲੱਗ ਜੂ ਜੋ, ਹਨਾ?
ਹਾਂ ਹਾਂ ਵੀਰੇ, ਬੱਸਾ ਤਾਂ ਹੁਣ ਵੀ ਬਹੁਤ ਤੋਰਾ ਤਾਂ ਵਧੀਆ ਹੈਗਾ। ਹਜੇ ਆਪਾਂ ਤਾਂ ਸ਼ੌਂਕ ਨਾਲ ਹੀ ਹਜੇ ਵੀ ਖੁਰਾਕ ਹੀ ਪਾਈ ਜਾਂਦੇ ਆ ਬੱਸੇ ਨੂੰ।
ਠੀਕ ਹੈ। ਤੇ ਫਿਰ ਕੋਈ ਠੋਕਰ ਠਾਕਰ ਵਾਲੀ ਗੱਲਬਾਤ ਹੈ ਕਿ ਨਹੀਂ ਇਹਦੇ 'ਚ?
ਵੀਰੇ ਯਾਰ ਕਹਿ ਨਹੀਂ ਸਕਦੇ, ਮੁੰਡਾ ਭਜਾਉਂਦਾ ਹੈਗਾ ਜਿਹਤੋਂ ਲਿਆ ਆਪਾਂ।
ਠੀਕ, ਜਿਹਦੋਂ ਲੈ ਕੇ ਤਾਂ ਭਜਾਉਂਦਾ ਹੀ ਬੈਠ ਕੇ ਉਹ।
ਹਾਂ, ਕਿਉਂ ਆਪਾਂ ਨੂੰ ਤਾਂ ਇਹ ਪਤਾ ਨਹੀਂ ਬਈ ਇਹ ਭੱਜੂ ਜਾਂ ਨਾ ਭੱਜੂ, ਜਿਹੜੇ ਹੁਣ ਬੰਦੇ ਕੰਮ ਕਰਦੇ ਆ ਠੋਕਰ ਦਾ, ਉਹਨਾਂ ਨੂੰ ਨੌਲੇਜ ਹੈਗੀ ਆ ਇਹ ਚੀਜ਼ਾਂ ਦੀ, ਹਨਾ।
ਠੀਕ ਹੈ, ਜੇ ਠੋਕਰ ਵਾਲਾ ਨਿਕਲ ਗਿਆ ਫਿਰ ਤਾਂ ਮੁੱਲ ਹੀ ਨਹੀਂ ਰਹਿਣਾ ਕੋਈ ਇਹਦਾ।
ਫਿਰ ਤਾਂ ਵੀਰੇ 2-2.5 ਲੱਖ ਚ ਬੋਲੂਗਾ।
ਤੇ ਕੀ ਮੁੱਲ ਤੂੰ ਕਿੰਨਾ ਕਰਿਆ ਇਹਦਾ?
ਇਹ ਯਾਰ ਵੀਰੇ 7000 ਦਾ ਬੱਸਾ ਦੇ ਦਾਂਗੇ।
7000 ਦਾ ਬੱਚਾ ਆਪਾਂ ਦੇ ਦਾਂਗੇ ਜਮਾ।
ਹਾਂ, ਦੇ ਦਿਆਂਗੇ।
ਸੋ ਨਗੌਰ ਵਾਲਾ ਵੜਕਾ, ਸੋ ਇਹਨਾਂ ਦੀ ਅੰਨ ਕੇ ਚਲੋ ਵੀ 2008-10 ਦੇ ਵਿੱਚ ਜੱਗੇ ਚੜਾਈ ਸੀ ਇਹਨਾਂ ਦੀ, ਹਨਾ?
ਹਾਂ, ਪੂਰੀ ਯਾਰ।
ਬਲਦ ਵਾਲੇ ਰੇਹੜੀਆਂ ਨੇ ਵੈਲਿਊ ਡਾਊਨ ਕਰਤੀ, ਪਰ ਜਿਹੜੇ ਬੰਦੇ ਅੱਜ ਵੀ ਆਸ ਕਾ ਵੀ ਪੱਠੇ ਰੇੜਾ ਭਰ ਕੇ ਲਿਆਉਣੇ ਆ, ਸਕੂਟਰਾਂ ਰੇੜੇ ਦਾ ਬਜ਼ਾਰੂ ਜਿਹਾ ਕੰਮ ਹੋ ਗਿਆ, ਅੱਧੇ ਪੱਠੇ ਥੱਲੇ ਲਿਬੜਦੇ ਆਉਂਦੇ ਆ। ਪਰ ਜਿਹੜੇ ਬੰਦੇ ਨੇ ਕੱਖ ਪਕਾਣ ਪਸ਼ੂ ਚੰਗੇ ਰੱਖੇ ਵੇ ਆ, ਤਾਂ ਤੁਸੀਂ 7000 ਦੇ ਵਿੱਚੋਂ ਵੀਰ ਕਹਿਣ ਦੇ ਬਾਅਦ ਜਿਹੜਾ ਆ ਗਿਆ ਮੋੜਦਾ ਨਹੀਂ ਦੇਂਗਾ।
ਹਾਂ ਹਾਂ, ਦੇ ਦਿਆਂਗੇ ਦੇ ਦਿਆਂਗੇ।
ਠੀਕ ਹੈ, ਕੱਲਾ ਬੱਚਾ ਕਟਾਉਣ ਵਾਲਾ, ਹਨਾ?
ਕੱਲਾ ਕਟਾਉਣ ਵਾਲਾ ਵੀ ਆ, ਮੱਖ ਕਰਕੇ ਨਹੀਂ ਕਟਾਇਆ ਯਾਰ।
ਠੀਕ ਹੈ, ਠੀਕ ਹੈ। ਸੋ ਪਿੰਡ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਵੀਡੀਓ ਦੇਖਣੀ।
ਮਾਛੀ ਕੇ।